ਦੇਖੋ, ਉਸ ਤਰ੍ਹਾਂ ਦਾ ਮਹਾਵਿਨਾਸ਼ ਤੇ ਨਹੀਂ ਆਉਣਾ ਜਿਸ ਤਰ੍ਹਾਂ ਦਾ ਕਿਹਾ ਜਾਂਦਾ ਕਿ ਯੁੱਗ ਬਦਲ ਜਾਏਗਾ, ਦੁਨੀਆ ਤੇ ਤਬਾਹੀ ਹੋ ਜਾਏਗੀ, ਇੱਥੇ ਕੁਝ ਨਹੀਂ ਬਚਣਾ, ਪਰਲੋ ਆ ਜਾਏਗੀ, ਜਿਵੇਂ ਬਾਈਬਲ ਦੇ ਵਿੱਚ ਲਿਖਿਆ ਨੋਹਾ ਦਾ ਫਲੱਡ ਆ ਜਾਏਗਾ, ਦੁਨੀਆ ਡੁੱਬ ਜਾਏਗੀ ਪਾਣੀ ਵਿੱਚ।
ਹੂੰ ਹੂੰ
ਜਿੱਦਾਂ ਦਾ ਇੱਕ ਫਿਲਮ ਆਈ ਸੀ ਦੋ ਹਜ਼ਾਰ ਬਾਰਾਂ, ਉਹਦੇ 'ਚ ਮਹਾਵਿਨਾਸ਼ ਦਿਖਾਇਆ ਗਿਆ, ਉਹੋ ਜਿਹਾ ਮਹਾਵਿਨਾਸ਼ ਤਾਂ ਕੋਈ ਨਹੀਂ ਆਉਣ ਲੱਗਾ, ਨੰਬਰ ਇੱਕ ਹੈ।
ਹੂੰ ਹੂੰ ਹੂੰ
ਦੂਜੀ ਗੱਲ ਇਹ ਹੈ ਕਿ ਤੁਸੀਂ ਦੇਖਿਆ ਹੋਣਾ ਜਦੋਂ ਬਰਸਾਤਾਂ ਆਉਂਦੀਆਂ ਨੇ, ਬਰਸਾਤਾਂ ਦੇ ਵਿੱਚ ਉਹ ਡੱਡੂ ਜਿਹੜੇ ਨੇ ਸ਼ਾਮ ਨੂੰ ਇੰਨਾ ਜ਼ੋਰ ਨਾਲ ਬੋਲਦੇ ਨੇ, ਟਰੈਂ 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 ਕਰਦੇ ਨੇ।
ਹੂੰ
ਔਰ ਜਿਹੜੇ ਉਹ ਬਿੰਡੇ ਹੁੰਦੇ ਨੇ, ਉਹ ਬਿੰਡੇ ਸਾਰੀ ਸਾਰੀ ਰਾਤ ਹੀ ਪਤਾ ਨਹੀਂ ਕਿਹੜੇ ਰਾਗ ਗਾਉਂਦੇ ਰਹਿੰਦੇ ਨੇ।
ਹੂੰ
ਉਹ ਮਹਾਵਿਨਾਸ਼ ਵਾਲੇ ਜਿਹੜੇ ਨੇ, ਜਿਹੜੇ ਇਹ ਬਿੰਡੇ ਨੇ, ਜਿਹੜੇ ਇਹ ਡੱਡੂ ਨੇ, ਇਹ ਹਰ ਟਾਈਮ 'ਤੇ ਬੋਲਣਾ ਸ਼ੁਰੂ ਕਰ ਦਿੰਦੇ ਆ।
ਹੂੰ
ਇਹਨਾਂ ਨੂੰ ਹਰ ਛੋਟੀ ਮੋਟੀ ਘਟਨਾ ਚਾਹੀਦੀ ਹੁੰਦੀ ਹੈ, ਚਾਹੇ ਉਹ ਜਾਪਾਨ ਦੀ ਸੁਨਾਮੀ ਆ ਜਾਏ, ਚਾਹੇ ਉਹ ਆਪਰੇਸ਼ਨ ਬਲੂ ਸਟਾਰ ਹੋ ਜਾਏ, ਚਾਹੇ ਉਹ ਯੂਕਰੇਨ ਦੀ ਜੰਗ ਲੱਗ ਜਾਏ, ਚਾਹੇ ਉਹ ਇਜ਼ਰਾਈਲ ਵਾਲੀ ਜੰਗ ਲੱਗ ਜਾਏ, ਚਾਹੇ ਹੋਰ ਕੋਈ ਵੀ ਘਟਨਾ ਹੋ ਜਾਂਦੀ ਹੈ ਵਰਲਡ ਲੈਵਲ 'ਤੇ, ਇਹਨਾਂ ਵੱਡਾ ਭੂਚਾਲ ਆ ਜਾਵੇ, ਜਿਵੇਂ ਜਾਪਾਨ 'ਚ ਹੀ ਆਇਆ ਸੀ, ਜਿਵੇਂ ਸਾਡੇ ਭੁੱਜ ਵਿੱਚ ਆਇਆ ਸੀ, ਹੈਂ, ਜਿਵੇਂ ਇੱਕ ਵਾਰੀ ਤਾਮਿਲਨਾਡੂ ਆਂਧਰਾ ਦੇ ਵਿੱਚ ਇੱਕ ਸੁਨਾਮੀ ਆਈ ਸੀ, ਜਿਵੇਂ ਕੋਲੰਬਾ ਕੋਲੰਬੋ ਦੇ ਵਿੱਚ ਵੀ ਇੱਕ ਭੂਚਾਲ ਆਇਆ ਸੀ।
ਹੂੰ ਹੂੰ
ਉਹ ਇਹ ਹਰ ਵਾਰੀ ਇਹ ਰਾਗ ਗਾਉਣਾ ਸ਼ੁਰੂ ਕਰ ਦਿੰਦੇ ਆ। ਇਹੋ ਜਿਹੀਆਂ ਗੱਲਾਂ ਨੂੰ ਇਸ ਤਰੀਕੇ ਨਾਲ ਡਰਨ ਦੀ ਲੋੜ ਨਹੀਂ ਹੈ। ਪਰ ਦੂਜੇ ਹੈ ਕਿ ਮਹਾਵਿਨਾਸ਼ ਦੇ ਬੜੇ ਰੂਪ ਨੇ, ਮਹਾਵਿਨਾਸ਼ ਦੇ ਹੋਰ ਬੜੇ ਰੂਪ ਨੇ।
ਹੂੰ
ਅਸੀਂ ਸਾਰਿਆਂ ਨੇ ਦੇਖਿਆ, ਇੱਕ ਕਰੋਨਾ ਨਾਂ ਦੀ ਬਿਮਾਰੀ ਆਈ, ਕਿਤਾਬਾਂ 'ਚ ਵੀ ਪੜ੍ਹਦੇ ਹਾਂ, ਉੱਨੀ ਸੌ ਅਠਾਰਾਂ ਦੇ ਵਿੱਚ ਇੱਕ ਬਿਮਾਰੀ ਆਈ ਸੀ ਜਿਹਨੂੰ ਸਪੈਨਿਸ਼ ਫਲੂ ਕਹਿੰਦੇ ਸੀ।
ਹੂੰ ਹੂੰ
ਸਪੈਨਿਸ਼ ਫਲੂ ਦੇ ਨਾਲ ਐਸਟੀਮੇਟਡ ਕੋਈ ਪੰਜ ਕਰੋੜ ਲੋਕ ਮਰੇ ਸੀ, ਹੂੰ ਪੰਜ ਕਰੋੜ ਤੋਂ ਦਸ ਕਰੋੜ ਲੋਕ।
ਹੂੰ ਹੂੰ
ਹੂੰ ਉਹਦੇ 'ਚ ਇੱਕ ਲੱਖ ਇੱਕ ਕਰੋੜ ਅੱਸੀ ਲੱਖ ਲੋਕ ਇੰਡੀਆ ਦੇ ਵੀ ਮਰੇ ਸੀ। ਹੂੰ ਇੰਡੀਆ ਦੇ ਵਿੱਚ ਉਦੋਂ ਇੰਡੀਆ ਦੀ ਸਾਰੀ ਆਬਾਦੀ ਤੀਹ ਕਰੋੜ ਹੁੰਦੀ ਸੀ, ਉਹਦੇ 'ਚੋਂ ਦੋ ਕਰੋੜ ਮਰ ਗਏ, ਇੱਕ ਕਰੋੜ ਅੱਸੀ ਲੱਖ ਯਾਨੀ ਦੋ ਕਰੋੜ ਦੇ ਲੋਕ ਮਰ ਗਏ।
ਹੂੰ ਉਹਦੇ ਚੋਂ ਇੱਕ ਕਰੋੜ ਮਰ ਗਏ। ਹੂੰ ਦੋ ਕਰੋੜ ਮਰ ਗਏ।
ਉਦੋਂ ਸਾਡੇ ਬਹੁਤ ਮਸ਼ਹੂਰ ਕਵੀ ਹੋਏ ਨੇ ਆਪਣੇ ਨਿਰਾਲਾ ਜੀ।
ਹੂੰ
ਨਿਰਾਲਾ ਜੀ ਦੇ ਦੋ ਵਿਆਹ ਹੋਏ ਸੀ। ਜਿਹੜੀ ਉਹਨਾਂ ਦੀ ਪਹਿਲੀ ਘਰਵਾਲੀ ਸੀ ਉਹ ਵੀ ਉਸੇ ਹੀ ਸਪੈਨਿਸ਼ ਫਲੂ 'ਚ ਗਈ ਸੀ ਔਰ ਉਹ ਗੰਗਾ ਤੱਟ 'ਤੇ ਗਏ ਸੀ ਔਰ ਉਹਨਾਂ ਨੇ ਗੰਗਾ ਤੱਟ ਦਾ ਇੱਕ ਇਹੋ ਜਿਹਾ ਵਰਣਨ ਕੀਤਾ ਸੀ ਜਿਹੋ ਜਿਹਾ ਕਰੋਨਾ ਦੇ ਟਾਈਮ ਦੇ ਉੱਤੇ ਗੰਗਾ ਦੇ ਵਿੱਚ ਲਾਸ਼ਾਂ ਨੂੰ ਜਲਾਉਣਾ ਤਾਂ ਦੂਰ ਦੀ ਗੱਲ ਆ, ਦਫਨਾਉਣ ਵਾਸਤੇ ਵੀ ਜਗ੍ਹਾ ਨਹੀਂ ਬਚੀ।
ਹੂੰ ਹੂੰ
ਦੇਖਿਆ ਸੀ ਨਾ ਆਪਾਂ ਦੋ ਹਜ਼ਾਰ ਇੱਕੀ ਦੇ ਵਿੱਚ ਕੀ ਹੋਇਆ ਸੀ ਆ ਕਰੋਨਾ ਦੇ ਟਾਈਮ 'ਤੇ।
ਕਰੋਨਾ ਦੇ।
ਇਹੋ ਜਿਹਾ ਹੀ ਮੰਜ਼ਰ ਨਿਰਾਲਾ ਜੀ ਨੇ ਜ਼ਿਕਰ ਕੀਤਾ ਹੈ ਉੱਨੀ ਸੌ ਅਠਾਰਾਂ ਦਾ, ਜਦੋਂ ਉਹਨਾਂ ਦੀ ਪਹਿਲੀ ਘਰਵਾਲੀ ਮਰੀ ਸੀ ਤੇ ਉਹਨਾਂ ਨੂੰ ਗੰਗਾ ਦੇ ਕਿਨਾਰੇ ਹੀ ਕਿਤੇ ਦਫਨਾਇਆ ਗਿਆ ਸੀ ਜਾਂ ਉਹਨਾਂ ਨੂੰ ਕਿਤੇ ਉਹਦਾ ਸੰਸਕਾਰ ਕੀਤਾ ਗਿਆ ਸੀ, ਉਹ ਖੁਦ ਗਏ ਸੀ ਗੰਗਾ ਦੇ ਕਿਨਾਰੇ।
ਹੂੰ
ਉਹ ਕਹਿਣ ਦਾ ਮਤਲਬ ਕਿ ਇਹੋ ਜਿਹੇ ਮਹਾਵਿਨਾਸ਼ ਆਉਣਗੇ, ਇੱਕ ਜੰਗਾਂ ਵੀ ਅਗਰ ਛਿੜ ਪੈਣ, ਕਿਉਂਕਿ ਮੰਨ ਲਓ ਈਰਾਨ ਦੇ ਕੋਲ ਅਗਰ ਅੱਜ ਨਿਊਕਲੀਅਰ ਬੰਬ ਹੋਵੇ ਔਰ ਈਰਾਨ ਦੀ ਵੱਡੇ ਲੈਵਲ 'ਤੇ ਤਬਾਹੀ ਹੋ ਜਾਵੇ, ਅਗਰ ਉਹ ਚਲਾ ਦੇਵੇ ਤੇ ਇੱਕ ਨਿਊਕਲੀਅਰ ਧਮਾਕਿਆਂ ਦੀ ਚੇਨ ਚੱਲ ਪਵੇਗੀ।
ਹੂੰ ਹੂੰ
ਅਗਰ ਪੰਜਾਹ ਬੰਬ ਜਾਂ ਸੌ ਬੰਬ ਚੱਲ ਜਾਂਦੇ ਆ ਤੇ ਦੁਨੀਆ ਨੂੰ ਤਬਾਹ ਹੋਣ ਵਾਸਤੇ ਇੰਨਾ ਕੁ ਮਟੀਰੀਅਲ ਬਹੁਤ ਹੈ।
ਕਹਿੰਦੇ ਨਿਊਕਲੀਅਰ ਬੰਬ ਹੀ ਇੰਨੇ ਬਣ ਗਏ ਵੀ ਦੁਨੀਆ ਤਾਂ ਸੌ ਵਾਰੀ ਤਬਾਹ ਹੋ ਜਾਏ।
ਹੁਣ ਪਾਕਿਸਤਾਨ ਦੇ ਕੋਲ ਇਹ ਕਿਹਾ ਜਾਂਦਾ ਕਿ ਕਰੀਬ ਇੱਕ ਸੌ ਸੱਤਰ ਨਿਊਕਲੀਅਰ ਬੰਬ ਨੇ ਇੰਡੀਆ ਪਾਕਿਸਤਾਨ ਦੇ ਕੋਲ, ਔਰ ਇੰਡੀਆ ਦੇ ਕੋਲ ਵੀ ਇੱਕ ਸਾਲ ਪਹਿਲਾਂ ਤੱਕ ਇੱਕ ਸੌ ਸੱਤਰ ਹੀ ਸੀਗੇ, ਹੁਣ ਕਹਿੰਦੇ ਆ ਕਿ ਇੱਕ ਸੌ ਅੱਸੀ ਹੋ ਗਏ ਨੇ, ਦਸ ਇਹਨਾਂ ਨੇ ਵੱਧ ਬਣਾ ਲਏ ਨੇ ਉਹਨਾਂ ਕੋਲ।
ਪਾਕਿਸਤਾਨ ਦੇ ਕੋਲ।
ਹੁਣ ਇੱਕ ਸੌ ਸੱਤਰ ਇੱਕ ਸੌ ਅੱਸੀ ਨੇ ਕੋਈ ਬਹੁਤਾ ਵੰਡਿਆ ਨਹੀਂ ਹੈ।
ਹੂੰ
ਸਭ ਤੋਂ ਵੱਧ ਅਟਾਮਿਕ ਹਥਿਆਰ ਛੇ ਹਜ਼ਾਰ ਦੇ ਕਰੀਬ ਐਟਮ ਬੰਬ ਹੈਗੇ ਨੇ ਰੂਸ ਕੋਲ, ਹੂੰ ਤਿੰਨ ਹਜ਼ਾਰ ਦੇ ਕਰੀਬ ਅਮਰੀਕਾ ਕੋਲ ਨੇ, ਹੂੰ ਤੇ ਹਜ਼ਾਰ ਦੇ ਕਰੀਬ ਚਾਈਨਾ ਲਈ ਫਿਰਦਾ, ਹੂੰ ਦੋ ਸੌ ਦੇ ਕਰੀਬ ਉਹ ਲਈ ਫਿਰਦੇ ਨੇ ਇੰਗਲੈਂਡ ਵਾਲੇ ਤੇ ਫਰਾਂਸ ਵਾਲੇ।
ਛੇ ਹਜ਼ਾਰ ਦੇ। ਹੂੰ
ਇਹ ਉਹ ਨੇ ਜਿਹੜੇ ਨੋਨ ਨੇ। ਹੈਂ, ਹੁਣ ਇਜ਼ਰਾਈਲ ਕੋਲ ਕਿੰਨੇ ਨੇ ਕਿਸੇ ਨੂੰ ਨਹੀਂ ਪਤਾ, ਈਰਾਨ ਕੋਲ ਕਿੰਨੇ ਨੇ ਕਿਸੇ ਨੂੰ ਨਹੀਂ ਪਤਾ, ਨਾਰਥ ਕੋਰੀਆ ਕੋਲ ਕਿੰਨੇ ਨੇ ਕਿਸੇ ਨੂੰ ਨਹੀਂ ਪਤਾ।
ਕਿਸੇ ਨੂੰ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ।
ਹੂੰ ਤੇ ਇਸ ਕਰਕੇ ਹੋ ਸਕਦਾ ਜਿਹੜੀ ਗਿਣਤੀ ਅਸੀਂ ਦੇ ਰਹੇ ਹਾਂ, ਜੋ ਇੰਟਰਨੈਸ਼ਨਲ ਲੈਵਲ ਤੇ ਆ ਰਹੀ ਹੈ, ਇਹ ਗਿਣਤੀ ਵੱਧ ਘੱਟ ਵੀ ਹੋ ਸਕਦੀ ਹੈ।
ਹੂੰ ਹੂੰ
ਇਹਨਾਂ ਦਾ ਅਗਰ ਪੰਜ ਪਰਸੈਂਟ ਵੀ ਚੱਲ ਜੇ, ਪੰਜ ਪਰਸੈਂਟ ਕੀ ਕਹਿੰਦਾ ਮੈਂ, ਦੋ ਪਰਸੈਂਟ, ਇੱਕ ਪਰਸੈਂਟ ਵੀ ਚੱਲ ਜੇ, ਇੱਕ ਪਰਸੈਂਟ ਚੱਲ ਜੇ ਤੇ ਦੁਨੀਆ ਨੂੰ ਤਬਾਹ ਹੋਣ ਲੱਗਿਆ ਟਾਈਮ ਨਹੀਂ ਲੱਗਣਾ, ਕਿਉਂਕਿ ਇਹ ਹਥਿਆਰ ਓਨੇ ਕੁ ਖਤਰਨਾਕ ਨੇ ਜਿਹੜੇ ਨਾਗਾਸਾਕੀ ਹੀਰੋਸ਼ੀਮਾ ਤੇ ਵਰਤੇ ਗਏ ਸੀ, ਉਹਨਾਂ ਨਾਲੋਂ ਦਸ ਦਸ ਸੌ ਸੌ ਗੁਣਾ ਜ਼ਿਆਦਾ ਖਤਰਨਾਕ ਬੰਬ ਨੇ।
ਹੂੰ ਹੂੰ
ਇਸ ਕਰਕੇ ਇਹ ਚੱਲਣੇ ਤਾਂ ਨਹੀਂ ਚਾਹੀਦੇ, ਮਹਾਵਿਨਾਸ਼ ਹੋਣਾ ਨਹੀਂ ਚਾਹੀਦਾ, ਪਰ ਇਹ ਟਰੰਪ ਵਰਗੇ ਸਨਕੀਆਂ ਦੀ ਕੋਈ ਕਮੀ ਨਹੀਂ ਹੈ। ਔਰ ਦੁਨੀਆ ਦੇ ਉੱਤੇ ਇਸ ਵੇਲੇ ਅੰਧ ਰਾਸ਼ਟਰਵਾਦੀ ਹਨੇਰੀ ਝੁੱਲੀ ਹੋਈ ਹੈ।
ਹੂੰ
ਤੁਰਕੀ 'ਚ ਵੀ ਇੱਕ ਅੰਧ ਰਾਸ਼ਟਰਵਾਦੀ ਸਰਕਾਰ ਆ ਚੁੱਕੀ ਹੈ, ਆਜ਼ਰਬਾਈਜਾਨ 'ਚ ਇੱਕ ਅੰਧ ਰਾਸ਼ਟਰਵਾਦੀ ਸਰਕਾਰ ਆ ਆ ਚੁੱਕੀ ਹੈ, ਈਰਾਨ ਦੇ ਵਿੱਚ ਪਹਿਲਾਂ ਹੀ ਇੱਕ ਬਣ ਕੇ ਬੈਠੀ ਹੈ, ਔਰ ਕੋਲੰਬੋ ਦੇ ਵਿੱਚ ਤਾਂ ਖੈਰ ਅਸੀਂ ਇਹ ਸੋਚਦੇ ਹਾਂ ਸ਼੍ਰੀਲੰਕਾ ਦੇ ਵਿੱਚ ਉੱਥੋਂ ਦੇ ਲੋਕਾਂ ਨੇ ਇੱਕ ਅੰਧ ਰਾਸ਼ਟਰਵਾਦੀ ਸਰਕਾਰ ਤੋਂ ਖਹਿੜਾ ਛੁਡਾ ਲਿਆ, ਹੂੰ ਉਹ ਤੇ ਚੰਗੀ ਗੱਲ ਹੋਈ ਆ।
ਹੂੰ ਹੂੰ
ਹੁਣ ਬੰਗਲਾਦੇਸ਼ ਦੇ ਵਿੱਚ ਵੀ ਇੱਕ ਅੰਧ ਰਾਸ਼ਟਰਵਾਦੀ ਸਰਕਾਰ ਆ ਗਈ ਹੈ, ਬਰਮਾ ਦੇ ਵਿੱਚ ਪਹਿਲਾਂ ਹੀ ਬਣ ਕੇ ਬੈਠੀ ਹੈ।
ਹੂੰ
ਇਹ ਅੰਧ ਰਾਸ਼ਟਰਵਾਦੀ ਸਰਕਾਰਾਂ ਜੰਗ ਦੇ ਬਹੁਤ ਨਜ਼ਦੀਕ ਹੁੰਦੀਆਂ ਨੇ ਔਰ ਇਹ ਜੰਗ ਨੂੰ ਬਹੁਤ ਜਲਦੀ ਛੇੜਦੇ ਨੇ। ਇਹਨਾਂ ਨੂੰ ਪਤਾ ਨਹੀਂ ਕੀ ਬਿਮਾਰੀ ਚੜ੍ਹੀ ਹੁੰਦੀ ਹੈ, ਜਿਵੇਂ ਹਲਕਾਏ ਕੁੱਤੇ ਦੀ ਇੱਕ ਬਿਮਾਰੀ ਹੁੰਦੀ ਹੈ ਨਾ, ਹਰ ਕਿਸੇ ਨੂੰ ਕੱਟਣਾ, ਉਵੇਂ ਹੀ ਇੱਕ ਅੰਧ ਰਾਸ਼ਟਰਵਾਦੀ ਰਾਸ਼ਟਰਪਤੀ ਜਾਂ ਅੰਧ ਰਾਸ਼ਟਰਵਾਦੀ ਪ੍ਰਧਾਨ ਮੰਤਰੀ ਦੂਜੇ ਮੁਲਕ ਨੂੰ ਇੱਦਾਂ ਹੀ ਕੱਟਦਾ ਹਲਕਾਏ ਕੁੱਤੇ ਵਾਂਗ, ਜਿਵੇਂ ਟਰੰਪ ਨੇ ਈਰਾਨ ਨੂੰ ਕੱਟਿਆ। ਤੇ ਇਸ ਕਰਕੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਔਰ ਅਗਰ ਇਹ ਅੰਧ ਰਾਸ਼ਟਰਵਾਦ ਦਾ ਬੁਖਾਰ ਥੋੜ੍ਹਾ ਜਿਹਾ ਹੋਰ ਅੱਗੇ ਵਧਿਆ ਤੇ ਦੁਨੀਆ ਨੂੰ ਤਬਾਹ ਹੁੰਦਿਆਂ ਮੈਨੂੰ ਨਹੀਂ ਲੱਗਦਾ ਦੇਰ ਲੱਗਣੀ ਆ। ਜੇ ਸੌ, ਦੋ ਸੌ, ਡੇਢ ਸੌ, ਪੰਜ ਸੌ ਐਟਮ ਬੰਬ ਚੱਲ ਗਏ ਜਾਂ ਨਿਊਕਲੀਅਰ ਬੰਬ ਚੱਲ ਗਏ ਤੇ ਦੁਨੀਆ ਤੋਂ ਤਬਾਹ ਹੋਈ ਸਮਝੋ। ਇਸ ਕਰਕੇ ਅਸੀਂ ਮਹਾਵਿਨਾਸ਼ ਦੇ ਬਹੁਤ ਨੇੜੇ ਬੈਠੇ ਹਾਂ, ਇਹਦੇ ਇਹ ਹਾਂ ਬਹੁਤ ਨਜ਼ਦੀਕ ਬੈਠੇ ਹਾਂ।
ਬਿਲਕੁਲ ਨਜ਼ਦੀਕ ਬੈਠੇ।
ਬਾਕੀ ਜਿਹੜੀਆਂ ਤੁਸੀਂ ਗੱਲਾਂ ਕਰ ਦੱਸ ਰਹੇ ਹੋ ਕਿ ਬਾਬਾ ਵੇਂਗਾ ਕੀ ਕਹਿੰਦਾ, ਔਰ ਹੁਣ ਇੱਕ ਨਵੀਂ ਵੇਂਗਾ ਆ ਗਈ।
ਮੈਂ ਮੈਂ ਤਾਂ ਅਜੇ ਗੱਲ ਨਹੀਂ ਕੀਤੀ, ਮੈਂ ਸਵਾਲ ਹੀ ਪੁੱਛਣ ਲੱਗਾ ਸੀ। ਕਹਿੰਦੇ ਦੁਨੀਆ ਤਬਾਹ ਹੋਣ ਲੱਗੀ ਹੈ, ਬੜੀ ਜਲਦੀ ਤਬਾਹ ਹੋਣ ਲੱਗੀ ਹੈ, ਸਾਡੇ ਕੋਲ ਸਮਾਂ ਬਹੁਤ ਘੱਟ ਰਹਿ ਗਿਆ।
ਹਾਂ, ਉਹ ਤੇ ਤਰੀਕ ਵੀ ਪੰਜ ਜੁਲਾਈ ਦੀ ਦੇਈ ਫਿਰਦੇ ਆ, ਆਹ ਕੱਲ੍ਹ ਪਰਸੋਂ ਆਉਣ ਵਾਲੀ ਆ।
ਪੰਜ ਜੁਲਾਈ ਇਸ ਸਾਲ ਦੀ।
ਤੇ ਰਿਓ ਤਾਤਸੁਕੀ, ਰਿਓ ਤਾਤਸੁਕੀ ਜਿਹੜੀ ਨਵੀਂ ਵੇਂਗਾ ਆਈ ਆ ਉਹ ਜਾਪਾਨ ਦੇ ਵਿੱਚ, ਉਹ ਕਹਿੰਦੇ ਆ ਕਿ ਉਹਨੇ ਉਹਦੀ ਸੌ ਪਰਸੈਂਟ ਭਵਿੱਖਬਾਣੀਆਂ ਸਹੀ ਹੁੰਦੀਆਂ ਨੇ।
ਲੈ ਹੂੰ ਨਹੀਂ ਨਹੀਂ, ਹਜੇ ਤਾਂ ਚਲੋ ਪੰਜ ਜੁਲਾਈ, ਹਾਂ ਜੁਲਾਈ, ਜੁਲਾਈ ਆਉਣ ਵਾਲੀ ਹੈ, ਨਜ਼ਦੀਕ ਹੀ ਹੈ, ਆ ਦਸ ਦਿਨ ਬਾਅਦ।
ਪੰਜ ਹਾਂ ਬਸ ਦਸ ਦਿਨ ਬਾਅਦ, ਦਸ ਦਿਨ ਬਾਅਦ ਪੰਜ ਜੁਲਾਈ ਵੀ ਆ ਜਾਣੀ ਆ, ਆ ਵੀ ਜਾਣੀ ਆ, ਚਲੀ ਵੀ ਜਾਣੀ ਆ।
ਹਾਂ ਹੂੰ ਹੂੰ
ਇਹ ਉਵੇਂ ਹੀ ਹੋਣਾ ਜਿਵੇਂ ਉੱਨੀ ਸੌ ਚੁਰਾਸੀ ਇੱਕ ਨਾਵਲ ਲਿਖਿਆ ਗਿਆ ਸੀ ਕਿ ਉੱਨੀ ਸੌ ਚੁਰਾਸੀ 'ਚ ਦੁਨੀਆ ਤਬਾਹ ਹੋਣੀ ਆ। ਹੁਣ ਮੈਨੂੰ ਲੱਗਦਾ ਕਿ ਉੱਨੀ ਸੌ ਚੁਰਾਸੀ ਲੰਘੇ ਨੂੰ ਚਾਲੀ ਕੁ ਸਾਲ ਤਾਂ ਹੋ ਹੀ ਗਏ ਆ, ਦੁਨੀਆ ਅਜੇ ਵੀ ਚੱਲੀ ਜਾਂਦੀ ਆ।
ਹੂੰ
ਤੇ ਇਹ ਕੰਮ ਇੱਦਾਂ ਹੀ ਚੱਲਦੇ ਰਹਿਣੇ ਆ, ਇਹ ਭਵਿੱਖਬਾਣੀਆਂ ਵੀ ਇਵੇਂ ਚੱਲਦੀਆਂ ਰਹਿਣੀਆਂ। ਪਰ ਦੂਜੀ ਤਰ੍ਹਾਂ ਦੀਆਂ ਤਬਾਹੀਆਂ ਇੱਕ ਹੋਣ ਵਾਲੀਆਂ ਨੇ। ਉਹ ਤਬਾਹੀਆਂ ਹੁਣ ਦੇਖੋ, ਆਹੀਂ ਦੇਖਿਆ ਕਰੋਨਾ ਆਇਆ, ਕਰੋਨਾ ਵਿੱਚ ਬਹੁਤ ਵੱਡੀ ਤਬਾਹੀ ਹੋਈ, ਕਰੀਬ ਦੋ ਕਰੋੜ ਦਾ, ਡੇਢ ਕਰੋੜ ਦਾ ਅੰਕੜਾ ਡਬਲਯੂ ਐਚ ਓ ਨੇ ਦਿੱਤਾ।
ਹੂੰ ਹੂੰ ਹੂੰ
ਉਹ ਡੇਢ ਕਰੋੜ ਦਾ ਅੰਕੜਾ ਤੇ ਉਹ ਸੀ ਜਿਹੜੇ ਕਰੋਨਾ ਨਾਲ ਮਰੇ। ਮੁੜ ਕੇ ਜਿਹੜੀਆਂ ਕਰੋਨਾ ਦੀਆਂ ਵੈਕਸੀਨਾਂ ਲੱਗੀਆਂ, ਵੈਕਸੀਨਾਂ ਨਾਲ ਮੇਰਾ ਆਪਣਾ ਇਹ ਆਕਲਨ ਹੈ ਕਿ ਬੰਦੇ ਕਰੋਨਾ ਨਾਲੋਂ ਜ਼ਿਆਦਾ ਮਰੇ। ਕਰੋਨਾ ਨੂੰ ਬਚਾਉਣ ਵਾਸਤੇ ਜਿਹੜੀਆਂ ਉਹ ਘਟੀਆ ਵੈਕਸੀਨਾਂ ਆਈਆਂ, ਜਿਵੇਂ ਕੋਵਿਸ਼ੀਲਡ ਹੋਈ, ਕੋਵੈਕਸੀਨ ਹੋਈ, ਜਿਹੜੀਆਂ ਸਾਡੀ ਸਰਕਾਰ ਨੇ ਲੋਕਾਂ ਨੂੰ ਛਿੱਤਰ ਮਾਰ ਮਾਰ ਕੇ ਲਾਈਆਂ, ਹੂੰ ਉਹਨਾਂ ਕੋਲ ਵੈਕਸੀਨਾਂ ਨਾਲ ਲੋਕ ਜ਼ਿਆਦਾ ਮਰੇ ਔਰ ਉਹ ਹਾਰਟ ਅਟੈਕ ਨਾਲ ਮਰੇ, ਉਹਨਾਂ ਦੇ ਲਿਵਰ ਦੇ ਵਿੱਚ ਖੂਨ ਜੰਮਿਆ, ਲਿਵਰ ਬਰਬਾਦ ਹੋਇਆ, ਲੋਕ ਤੜਪ ਤੜਪ ਕੇ ਮਰੇ, ਫੇਫੜਿਆਂ 'ਚ ਖੂਨ ਜੰਮਿਆ, ਲੋਕ ਤੜਪ ਤੜਪ ਕੇ ਮਰੇ, ਲੋਕਾਂ ਦੇ ਗੁਰਦਿਆਂ 'ਚ ਖੂਨ ਜੰਮਿਆ ਔਰ ਲੋਕਾਂ ਦੇ ਅੰਦਰੂਨੀ ਅੰਗਾਂ ਨੇ ਕੰਮ ਕਰਨੇ ਬੰਦ ਕਰ ਦਿੱਤੇ। ਔਰ ਉਹਨਾਂ ਵੈਕਸੀਨਾਂ ਨੇ ਇੰਨੇ ਕੁ ਚੰਦ ਚੜਾਏ ਨੇ ਕਿ ਹੁਣ ਫੇਰ ਕਰੋਨਾ ਆ ਰਿਹਾ। ਦੇਖੋ, ਅੱਜ ਅੱਜ ਤੋਂ ਪੰਦਰਾਂ ਦਿਨਾਂ ਬਾਅਦ ਜਾਂ ਵੀਹ ਦਿਨਾਂ ਬਾਅਦ ਜਾਂ ਇੱਕ ਮਹੀਨੇ ਬਾਅਦ ਸਾਡਾ ਮੁਲਕ ਕਰੋਨਾ ਦੀ ਬਹੁਤ ਤਗੜੀ ਚਪੇਟ 'ਚ ਆਉਣ ਵਾਲਾ।
ਕਰੋਨਾ ਦੁਬਾਰਾ ਆ ਰਿਹਾ?
ਬੋਨ ਕਰੋਨਾ ਆ ਰਿਹਾ ਔਰ ਬਹੁਤ ਕਰੋਨਾ ਬਹੁਤ ਹੀ ਖਤਰਨਾਕ ਰੂਪ ਚ ਆ ਰਿਹਾ ਔਰ ਇਹ ਕਰੋਨਾ ਦਾ ਨਾਂ ਹੈਗਾ razor blade corona.
ਕੇਸਿਸ ਤਾਂ ਆ ਰਹੇ ਨੇ।
Razor blade corona, ਇਹਨੂੰ ਨਿੰਬਸ ਵੀ ਬੋਲਦੇ ਨੇ। ਇਹ ਨਿੰਬਸ ਕਰੋਨਾ ਅਗਰ ਕਿਸੇ ਨੂੰ ਹੋ ਗਿਆ, ਅੱਜ ਅੱਜ ਅਮਰੀਕਾ ਦੇ ਵਿੱਚ ਜਾਂ ਚਾਈਨਾ ਦੇ ਵਿੱਚ ਜੋ ਇਹਦੀ ਪ੍ਰੈਵਲੈਂਸ ਹੈ ਉਹ ਸੈਂਤੀ ਪਰਸੈਂਟ ਹੈ ਔਰ ਇਹ ਦੱਸਿਆ ਜਾ ਰਿਹਾ ਕਿ ਬਹੁਤ ਜਲਦੀ ਪੰਜਾਹ ਤੋਂ ਸੱਠ ਪਰਸੈਂਟ ਹੋ ਜਾਣੀ ਹੈ। ਜਿਸ ਦਿਨ ਇਹ ਸੱਠ ਪਰਸੈਂਟ ਹੋ ਗਈ, ਇਹਦਾ ਮਤਲਬ ਹਰ ਕਰੋਨਾ ਦਾ ਮਰੀਜ਼ ਜਿਹਦੇ ਗਲੇ ਦੇ ਵਿੱਚ ਜਦੋਂ ਇੱਕ ਤਰ੍ਹਾਂ ਦੇ ਰੇਜਰ ਦੇ ਬਲੇਡ ਮਾਰ ਦਿੱਤੇ ਜਾਣ, ਬਲੇਡ ਨਾਲ ਅੰਦਰੋਂ ਵੱਢ ਦਿੱਤਾ ਜਾਏ ਔਰ ਜਿੰਨੀ ਦਰਦ ਹੁੰਦੀ ਆ ਓਨੀ ਦਰਦ ਬੰਦੇ ਦੇ ਗਲੇ 'ਚ ਹੁੰਦੀ ਹੈ। ਉਹ ਬੰਦਾ ਚਾਹੇ ਕਰੋਨਾ ਨਾਲ ਮਰੇ ਨਾ ਮਰੇ, ਦਰਦ ਨਾਲ ਮਰ ਜਾਣਾ, ਦਰਦ ਨਾਲ ਮਰ ਜਾਣਾ ਔਰ ਬੰਦਾ ਇਹ ਦੁਆ ਕਰੇਗਾ ਕਿ ਰੱਬਾ ਮੈਨੂੰ ਚੱਕ ਲੈ। ਹੂੰ ਔਰ ਉਹਦੇ ਨਾਲ ਹਸਪਤਾਲਾਂ ਦੇ ਬਿੱਲ ਬਣਨੇ ਆ, ਹਸਪਤਾਲਾਂ ਦੇ ਲੱਖਾਂ ਰੁਪਏ ਦੇ ਬਿੱਲ ਬਣਨੇ ਆ ਔਰ ਹਰ ਬੰਦਾ ਤੇ ਲੱਖਾਂ ਰੁਪਏ ਖਰਚ ਨਹੀਂ ਸਕਦਾ ਔਰ ਬਹੁਤ ਸਾਰੇ ਲੋਕ ਮੌਤ ਦੇ ਮੂੰਹ 'ਚ ਜਾਣੇ ਆ। ਔਰ ਸਰਕਾਰ ਨੇ ਇਸ ਕੀ ਫਾਇਦਾ ਲੈ ਕੇ ਮੁੜ ਕੇ ਲਾਕਡਾਊਨ ਵੀ ਹੋ ਸਕਦਾ ਕਰੇ। ਸਰਕਾਰ ਤੇ ਬੇਵਕੂਫੀਆਂ ਕਰਦੀ ਹੁੰਦੀ ਹੈ ਔਰ ਸਰਕਾਰ ਹੋ ਸਕਦਾ ਲੋਕਾਂ ਦੇ ਮੂੰਹਾਂ ਤੇ ਮਾਸਕ ਵੀ ਚੜਾ ਦੇ ਔਰ ਹੋ ਸਕਦਾ ਇਹ ਕਰੋਨਾ ਦੇ ਮਰੀਜ਼ਾਂ ਦੇ ਮੂੰਹਾਂ ਤੇ ਵੀ ਮਾਸਕ ਚੜਾ ਦੇ। ਉਹ ਵਿਚਾਰਾ ਪਹਿਲੇ ਤੜਫ ਰਿਹਾ ਹੋਊਗਾ, ਉਹਨੂੰ ਸਾਹ ਆ ਨਹੀਂ ਰਿਹਾ ਹੋਣਾ, ਉੱਤੇ ਉਹਨਾਂ ਨੇ ਮਾਸਕ ਚੜਾ ਦੇਣੇ। ਇਸ ਕਰਕੇ ਸਰਕਾਰਾਂ ਨੇ ਬੇਵਕੂਫੀਆਂ ਫਿਰ ਕਰਨੀਆਂ ਨੇ। ਸਰਕਾਰਾਂ ਨੇ ਮੁੜ ਕੇ ਵੈਕਸੀਨਾਂ ਵੀ ਲਾਉਣੀਆਂ ਨੇ, ਸਰਕਾਰਾਂ ਨੇ ਵੈਕਸੀਨਾਂ ਲਾਉਣੀਆਂ ਨੇ, ਵੈਕਸੀਨਾਂ ਨਾਲ ਹੋਰ ਬੰਦੇ ਮਰਨੇ ਆ ਜਿਵੇਂ ਪਹਿਲਾਂ ਪਹਿਲੀਆਂ ਨਾਲ ਮਰੇ ਨੇ। ਇਸ ਕਰਕੇ ਇਹੋ ਜਿਹੀਆਂ ਤਬਾਹੀਆਂ ਬਹੁਤ ਆਉਣਗੀਆਂ, ਇਹੋ ਜਿਹੀਆਂ ਤਬਾਹੀਆਂ ਬਹੁਤ ਆਉਣਗੀਆਂ। ਤੁਹਾਨੂੰ ਯਾਦ ਹੋਏਗਾ।